ਐਥਲੈਟਿਕ ਦੁਨੀਆ ਦੇ ਬਾਦਸ਼ਾਹ ਕਹਾਣ ਵਾਲੇ ਬਾਬਾ ਬੋਹੜ ਸਰਦਾਰ ਫੌਜਾ ਸਿੰਘ, ਜੋ ਕਿ 114 ਸਾਲਾਂ ਦੇ ਹੋਣ ਦੇ ਬਾਵਜੂਦ ਵੀ ਇਸ ਤਰ੍ਹਾਂ ਸੈਰ ਕਰਦੇ ਸਨ, ਜੇ ਆਪਾਂ ਕਹਿ ਸਕਦੇ ਹਾਂ ਦੌੜ ਲਗਾਉਂਦੇ ਸਨ ਕਿ ਜਿਹੜੇ ਨੌਜਵਾਨਾਂ ਨੂੰ ਵੀ ਮਾਤ ਪਾ ਦਿੰਦੇ ਸਨ।
ਸਤਿ ਸ਼੍ਰੀ ਅਕਾਲ ਸਰ।
ਕਿਆ ਨਾਮ ਬੇਟਾ?
ਅਰਸ਼ਦੀਪ ਕੌਰ।
ਅਰਸ਼ਦੀਪ, ਕਿਸ ਜਾਣਦੇ ਹੋ ਤੁਸੀਂ ਫੌਜਾ ਸਿੰਘ ਜੀ?
ਹਾਂਜੀ, ਅਸੀਂ ਜਾਣਦੇ ਹਾਂ। ਜਦੋਂ ਇਹਨਾਂ ਨੇ ਆਪਣੀ ਲਾਈਫ ਦਾ ਸਟਾਰਟਅਪ ਕੀਤਾ ਸੀਗਾ ਗੇਮ ਤੋਂ, ਅਸੀਂ ਉਹਨਾਂ ਤੋਂ ਉਦੋਂ ਤੋਂ ਜਾਣਦੇ ਹਾਂ ਤੇ ਬਹੁਤ ਬੁਰਾ ਲੱਗਾ ਇਹਨਾਂ ਨੂੰ ਜਾਣ ਕੇ ਕਿ ਇਹਨਾਂ ਨੂੰ ਫੇਟ ਲੱਗ ਗਈ ਸੜਕ ਤੇ।
ਕੀ ਇਹ ਜੇ ਆਪਾਂ ਗੱਲ ਕਰੀਏ ਪ੍ਰੇਰਨਾ, ਕੀ ਪ੍ਰੇਰਨਾ ਮਿਲਦੀ ਹੈ? ਕਿਉਂਕਿ ਜਿਹੜੇ ਅੱਜ ਦੇ ਨੌਜਵਾਨ ਹਨ, ਜਿਸ ਤਰ੍ਹਾਂ ਤੁਸੀਂ ਹੁਣ ਗਰਾਊਂਡ 'ਚ ਪ੍ਰੈਕਟਿਸ ਕਰ ਰਹੇ ਹੋ, ਕੀ ਉਹ ਨੌਜਵਾਨਾਂ ਨੂੰ ਪ੍ਰੇਰਨਾ ਇਹਨਾਂ ਦੀ ਜ਼ਿੰਦਗੀ ਤੋਂ?
ਇਹ ਪ੍ਰੇਰਨਾ ਮਿਲਦੀ ਹੈ ਕਿ ਲਾਈਫ ਨੂੰ ਸਟਾਰਟ ਕਰਨ ਦੀ ਕੋਈ ਵੀ ਉਮਰ ਨਹੀਂ ਹੁੰਦੀ ਹੈਗੀ, ਬੰਦਾ ਕਦੋਂ ਵੀ ਸਟਾਰਟ ਕਰਕੇ ਆਪਣੇ ਗੋਲਸ ਨੂੰ ਪਾ ਸਕਦਾ ਗਾ। ਤੇ ਮਤਲਬ ਕਿ ਇਹਨਾਂ ਨੇ ਬਹੁਤ ਵਧੀਆ ਇੰਸਪੀਰੇਸ਼ਨ ਦਿੱਤਾ ਯੂਥ ਨੂੰ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੀ ਲਾਈਫ 'ਚ ਗੇਮ ਕਰੋ।
ਤੁਹਾਨੂੰ ਪਤਾ ਹੈ ਕਿੰਨੇ ਵਜੇ ਉੱਠਦੇ ਸੀਗੇ, ਕਿੰਨੇ ਵਜੇ ਸੈਰ ਤੇ ਜਾਂਦੇ ਸੀ?
ਹਾਂਜੀ, ਇਹ ਬਹੁਤ ਅਰਲੀ ਮਾਰਨਿੰਗ ਉੱਠ ਕੇ ਆਪਣੇ ਸੈਰ 'ਤੇ ਜਾਂਦੇ ਸੀ ਤੇ ਜਿਸ ਦਿਨ ਤੁਹਾਨੂੰ ਪਤਾ ਹੀ ਹੈ ਕਿ ਉੱਦਾਂ ਵੀ ਉਹਨਾਂ ਨੂੰ ਸਵੇਰੇ ਸੈਰ ਕਰਦੇ ਹੋਏ 5 ਵਜੇ ਉਹਨਾਂ ਨੂੰ ਫੇਟ ਲੱਗੀ ਸੀਗੀ।
ਤੁਸੀਂ ਵੀ ਫਿਰ ਕਿਹੜੀ ਗੇਮ?
ਮੈਂ ਐਥਲੈਟਿਕਸ ਕਰਦੀ ਹਾਂ ਤੇ ਮੇਰਾ ਇਵੈਂਟ ਹੈਗਾ 800 ਮੀਟਰ।
ਇਹ ਸਨ ਛੋਟੇ ਬੱਚੇ। ਤੁਸੀਂ ਵੇਖ ਸਕਦੇ ਹੋ ਕਿ ਬੱਚਿਆਂ ਦੇ ਵਿੱਚ ਜਿਹੜਾ ਜਨੂਨ ਹੈ ਕਿ ਇਹਨਾਂ ਦੀ ਜ਼ਿੰਦਗੀ ਤੋਂ ਇੱਕ ਪ੍ਰੇਰਨਾ ਲਈ ਗਈ ਹੈ। ਤੇ ਨਾਲ ਹੀ ਸਾਡੇ ਕੋਲੇ ਸਹਾਰਾ ਫਾਊਂਡੇਸ਼ਨ ਦੇ ਮੈਂਬਰ ਵੀ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦੇਖਦੇ ਨੇ। ਅੱਜ ਸੰਗਰੂਰ ਦੇ ਸਟੇਡੀਅਮ ਦੇ ਵਿੱਚ ਪਹੁੰਚੇ। ਨਮਸਕਾਰ।
ਨਮਸਕਾਰ ਜੀ।
ਕੀ ਨਾਮ ਹੈ?
ਮੇਰਾ ਨਾਮ ਡਾਕਟਰ ਰੂਹੀ ਜੋਸ਼ੀ ਕੌਸ਼ਲ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਤੁਸੀਂ ਬਨਾਸਰ ਬਾਗ ਸਟੇਡੀਅਮ ਦੇ ਵਿੱਚ ਆਏ ਹੋ, ਫੌਜਾ ਸਿੰਘ ਜੀ ਨੂੰ ਸ਼ਰਧਾਂਜਲੀ ਵੀ ਦਿੱਤੀ, ਛੋਟੇ ਛੋਟੇ ਬੱਚੇ ਵੀ ਵਿੱਚ ਸ਼ਾਮਲ ਹੋਏ?
ਹਾਂਜੀ, ਅੱਜ ਸਹਾਰਾ ਫਾਊਂਡੇਸ਼ਨ ਵੱਲੋਂ ਅਸੀਂ ਸਟੇਡੀਅਮ ਦੇ ਵਿੱਚ ਆਏ ਹਾਂ ਤੇ 114 ਸਾਲਾ ਭਾਰਤੀ ਐਥਲੀਟ ਫੌਜਾ ਸਿੰਘ ਜੀ ਦੀ ਡੈਥ ਦੇ ਬਾਅਦ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਸੀਂ ਭੇਂਟ ਕਰਨ ਆਏ ਹਾਂ ਇੱਥੇ। ਸਾਡਾ ਮੰਨਣਾ ਇਹ ਹੈ ਕਿ ਜਿਹੜੇ ਦੇਸ਼ ਵਿੱਚ ਨੌਜਵਾਨ ਸੁਰੱਖਿਅਤ ਹੈ, ਉਹ ਦੇਸ਼ ਦਾ ਭਵਿੱਖ ਸੁਰੱਖਿਅਤ ਹੈ ਤੇ ਨੌਜਵਾਨ ਉਦੋਂ ਹੀ ਸੁਰੱਖਿਅਤ ਹੈ ਜਦੋਂ ਉਹ ਸਰੀਰਕ ਤੇ ਮਾਨਸਿਕ ਤੌਰ ਤੇ ਸਿਹਤਮੰਦ ਹੈ। ਤੇ ਸਰੀਰਕ ਜਿਹੜੀ ਤੰਦਰੁਸਤੀ ਹੈ, ਉਹ ਨਸ਼ਿਆਂ ਤੋਂ ਦੂਰ ਰਹਿ ਕੇ ਤੇ ਗੇਮਾਂ ਵੱਲ ਜਿਹੜਾ ਰੁਝਾਨ ਹੈ, ਉਹਦੇ ਨਾਲ ਮਿਲਦੀ ਹੈ। ਤੇ ਫੌਜਾ ਸਿੰਘ ਜੀ ਅੱਜ ਦੇ ਬੱਚਿਆਂ ਲਈ ਬਹੁਤ ਵੱਡੇ ਪ੍ਰੇਰਨਾ ਸਰੋਤ ਹਨ, ਕਿਉਂਕਿ ਉਹਨਾਂ ਨੇ 80 ਦੀ ਉਮਰ ਦੇ ਵਿੱਚ ਆ ਕੇ ਜਦੋਂ ਸ਼ੁਰੂ ਕੀਤਾ ਹੈ ਐਥਲੀਟਿਕਸ, ਔਰ ਉਸ ਤੋਂ ਬਾਅਦ ਉਹਨਾਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਪੂਰੀ ਦੁਨੀਆ ਦੇ ਵਿੱਚ ਆਪਣਾ, ਆਪਣੀ ਕੌਮ ਦਾ ਤੇ ਆਪਣੇ ਦੇਸ਼ ਦਾ ਨਾਂ ਉੱਚਾ ਕੀਤਾ ਹੈ। ਸੋ ਅਸੀਂ ਬੱਚਿਆਂ ਦੇ ਨਾਲ ਇੱਥੇ ਇਕੱਤਰ ਹੋਏ ਹਾਂ ਤੇ ਫੌਜਾ ਸਿੰਘ ਜੀ ਨੂੰ ਸ਼ਰਧਾਂਜਲੀ ਦੇਣ ਆਏ ਹਾਂ, ਕਿਉਂਕਿ 114 ਸਾਲ ਦੀ ਉਮਰ ਤੱਕ ਉਹਨਾਂ ਨੇ ਇੱਕ ਚੰਗੇ ਐਥਲੀਟ ਵਜੋਂ ਬਹੁਤ ਨਾਮਣਾ ਖੱਟਿਆ ਹੈ। ਤੇ ਇਹ ਵਰਣਨਯੋਗ ਹੈ ਕਿ ਜਿਹੜੀ ਉਹਨਾਂ ਦੀ ਮੌਤ ਹੈ, ਉਹ ਕਿਸੇ ਸਰੀਰਕ ਬਿਮਾਰੀ ਨਾਲ ਨਹੀਂ, ਸਗੋਂ ਇੱਕ ਐਕਸੀਡੈਂਟ ਦੇ ਕਾਰਨ ਹੋਈ। ਤੇ ਉਹ ਜਦੋਂ ਅਖੀਰਲੇ ਸਮੇਂ ਦੇ ਵਿੱਚ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਸਨ। ਅਸੀਂ ਬੱਚਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਉਹ ਫੌਜਾ ਸਿੰਘ ਜੀ ਨੂੰ ਇੱਕ ਪ੍ਰੇਰਨਾ ਸਰੋਤ ਵਾਂਗ ਵੇਖਣ ਤੇ ਉਹਨਾਂ ਤੋਂ ਸਿੱਖਿਆ ਲੈਣ ਕਿ ਅਸੀਂ ਜ਼ਿੰਦਗੀ ਦੇ ਵਿੱਚ ਸਿਹਤਮੰਦ ਰਹਿਣਾ ਹੈ ਚੰਗਾ ਖਾਣਾ ਹੈ, ਨਸ਼ਿਆਂ ਤੋਂ ਦੂਰ ਰਹਿਣਾ ਹੈ ਤੇ ਖੇਡਾਂ ਪ੍ਰਤੀ ਤੇ ਆਪਣੇ ਸਰੀਰ ਪ੍ਰਤੀ ਬਹੁਤ ਜ਼ਿਆਦਾ ਧਿਆਨ ਦੇਣਾ ਹੈ। ਧੰਨਵਾਦ।
ਤੁਸੀਂ ਉਰੇ ਆਏ ਸੀਗੇ, ਬੱਚਿਆਂ ਨਾਲ ਵੀ ਗੱਲਬਾਤ ਕੀਤੀ, ਤਾਂ ਫਿਰ ਬੱਚਿਆਂ ਦਾ ਕਿਸ ਤਰ੍ਹਾਂ ਦਾ ਰੁਝਾਨ ਲੱਗਿਆ ਤੁਹਾਨੂੰ?
ਹਾਂਜੀ, ਬੱਚੇ ਇੱਥੇ ਬਹੁਤ ਵਧੀਆ ਨੇ। ਆਲਰੇਡੀ ਬਾਰਿਸ਼ ਦਾ ਮੌਸਮ ਹੈ, ਪਰ ਫਿਰ ਵੀ ਉਹ ਪ੍ਰੈਕਟਿਸ ਕਰ ਰਹੇ ਨੇ ਔਰ ਇਹ ਦੇਖਦੇ ਹੋਏ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਸਾਡੇ ਦੇਸ਼ ਦਾ ਜਿਹੜਾ ਭਵਿੱਖ ਹੈ, ਉਹ ਸੁਰੱਖਿਅਤ ਹੈ ਤੇ ਆਸ ਕਰਦੇ ਹਾਂ ਕਿ ਪੰਜਾਬ ਜਿਹੜਾ ਹੈ ਉਹ ਨਸ਼ਿਆਂ ਦੇ ਦਲਦਲ ਚੋਂ ਨਿਕਲੇ ਤੇ ਇਹਨਾਂ ਬੱਚਿਆਂ ਵਾਂਗੂ ਗਰਾਊਂਡ ਵਿੱਚ ਸ਼ਾਮ ਦਾ ਸਮਾਂ ਗੁਜ਼ਾਰੇ ਤੇ ਆਪਣੇ ਕੋਚ ਸਾਹਿਬਾਨ ਤੋਂ ਅੱਛੇ ਅੱਛੇ ਗੇਮਸ ਦੇ ਜਿਹੜੇ ਪ੍ਰੈਕਟਿਸ ਉਹ ਕਰਨ ਆ ਕੇ ਤੇ ਫੌਜਾ ਸਿੰਘ ਜੀ ਦੀ ਜ਼ਿੰਦਗੀ ਤੋਂ ਸਿੱਖਣ ਕਿ ਅਸੀਂ ਚੰਗੇ ਐਥਲੀਟ ਕਿਵੇਂ ਬਣਨਾ ਹੈ ਤੇ ਅਸੀਂ ਜ਼ਿੰਦਗੀ ਨੂੰ ਜ਼ਿੰਦਾ ਦਿਲੀ ਦੇ ਨਾਲ ਕਿਵੇਂ ਜਿਉਣਾ ਹੈ।
ਸਾਡੇ ਨਾਲ ਕੁਝ ਹੋਰ ਮੈਮ ਵੀ ਮੌਜੂਦ ਹੈ। ਕੀ ਨਾਮ ਹੈ?
ਮੈਂ ਡਾਕਟਰ ਸੁਖਦੀਪ ਕੌਰ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰ੍ਹਾਂ ਅੱਜ ਤੁਸੀਂ ਆਏ ਹੋ, ਬੱਚਿਆਂ 'ਚ ਵੀ ਭਾਰੀ ਉਤਸ਼ਾਹ ਪਾਇਆ ਜਾ ਰਿਹਾ, ਮੀਂਹ ਪੈ ਰਿਹਾ, ਉਸ ਦੇ ਬਾਵਜੂਦ ਉਰੇ ਆਉਂਦੇ ਆ, ਸ਼ਰਧਾਂਜਲੀ ਭੇਂਟ ਕੀਤੀ?
ਹਾਂਜੀ, ਇਹ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਬੱਚੇ ਇਸ ਚੀਜ਼ ਨੂੰ ਲੈ ਕੇ ਬੜੇ ਉਤਸ਼ਾਹਿਤ ਨੇ ਔਰ ਬਾਵਜੂਦ ਇਸ ਦੇ ਕਿ ਬਾਰਿਸ਼ ਹੋ ਰਹੀ ਹੈ ਤੇ ਛੋਟੇ ਛੋਟੇ ਬੱਚੇ, ਸਾਡੇ ਕੋਲੇ ਇਸ ਸਮੇਂ 4 ਸਾਲ ਦਾ ਬੱਚਾ ਵੀ ਹੈ ਤੇ 18-20 ਸਾਲ ਦਾ ਬੱਚਾ ਵੀ ਹੈ। ਤੇ ਉਹ 4 ਸਾਲ ਦਾ ਬੱਚਾ ਜਿਹੜਾ ਗਰਾਊਂਡ 'ਚ ਆ ਗਿਆ ਤੇ ਉਸਨੇ ਬੜੀ ਮਿਹਨਤ ਕਰਕੇ ਬੜਾ ਪਰਪੱਕ ਨਾਗਰਿਕ ਬਣਨ ਦੇ ਨਾਲ ਨਾਲ ਬਹੁਤ ਅੱਛਾ ਸਪੋਰਟਸ ਪਰਸਨ ਬਣਨਾ। ਸੋ ਉਹ ਜਿਹੜੀਆਂ ਸਪੋਰਟਸ ਨੇਗੀਆਂ, ਉਹ ਬੱਚੇ ਦੀ ਮਾਨਸਿਕ ਤੇ ਸਰੀਰਕ ਸਿਹਤ ਦੇ ਲਈ ਬੜੀਆਂ ਜ਼ਰੂਰੀ ਨੇ, ਜਿਹੜੀਆਂ ਬੱਚੇ ਨੂੰ, ਇੱਕ ਮਨੁੱਖ ਨੂੰ ਮਾਨਸਿਕ ਤੌਰ 'ਤੇ ਤੇ ਸਰੀਰਕ ਤੌਰ 'ਤੇ ਬੜਾ ਰੱਖਿਅਕ ਬਣਾਉਂਦੀਆਂ ਨੇ ਤੇ ਉਹਦੀ ਸਿਹਤ ਨੂੰ ਚੰਗਾ ਬਣਾਉਂਦੀਆਂ ਨੇ। ਸੋ ਇਸ ਲਈ ਅਸੀਂ ਸਾਰੇ ਇੱਥੇ ਆਏ ਹਾਂ ਤੇ ਫੌਜਾ ਸਿੰਘ ਜੀ ਦੀ ਯਾਦ ਨੂੰ ਸਮਰਪਿਤ ਇੱਕ ਸ਼ਰਧਾਂਜਲੀ ਸਮਾਰੋਹ, ਜਿਵੇਂ ਅੱਜ ਕੱਲ੍ਹ ਉਹਨਾਂ ਦਾ ਸੰਸਕਾਰ ਹੋਇਆ, ਉਸ ਤੋਂ ਬਾਅਦ ਉਸ ਸਮਾਰੋਹ ਦੇ ਵਿੱਚ ਆਏ ਹਾਂ ਤੇ ਸਾਨੂੰ ਖੁਦ ਵੀ ਬਹੁਤ ਅੱਛਾ ਲੱਗ ਰਿਹਾ ਕਿ ਅਸੀਂ ਇੱਕ ਮਹਾਨ ਸ਼ਖਸੀਅਤ, ਮਹਾਨ ਐਥਲੀਟ ਦੇ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਇੱਥੇ ਇਕੱਠੇ ਹੋਏ ਹਾਂ। ਧੰਨਵਾਦ।
ਤੁਸੀਂ ਮੈਮ ਸਹਾਰਾ ਫਾਊਂਡੇਸ਼ਨ ਦੇ ਮੈਂਬਰ ਹੋ, ਵਧੀਆ ਤੁਹਾਡੇ ਵੱਲੋਂ ਉਪਰਾਲੇ ਕੀਤੇ ਜਾਂਦੇ। ਕਦੋਂ ਕਿਸ ਤਰ੍ਹਾਂ ਲੱਗਦਾ ਕਿ ਜਦੋਂ ਆਪਾਂ ਕਿਸੇ ਨੌਜਵਾਨ ਨੂੰ ਨਸ਼ੇ ਦੇ ਟੀਕੇ ਲਗਾਉਂਦੇ ਦੇਖਦੇ ਹਾਂ ਜਾਂ ਉਹਦੀ ਡੈਥ ਹੋ ਜਾਂਦੀ ਆ, ਉਦੋਂ ਸੁਣਦੇ ਆ ਕਿ ਇੱਕ ਨੌਜਵਾਨ ਵਿਚਾਰਾ ਮਰ ਗਿਆ?
ਹਾਂਜੀ, ਇਹਦੇ ਵਿੱਚ ਮਤਲਬ ਮੈਂ ਸਹਾਰਾ ਫਾਊਂਡੇਸ਼ਨ ਦੇ ਮੈਂਬਰ ਹੋਣ ਦੇ ਨਾਲ ਨਾਲ ਵੀ ਇੱਕ ਸਮਾਜਿਕ ਨਾਗਰਿਕ ਹੋਣ ਦੇ ਨਾਲ ਹੀ ਇਹ ਬੜਾ ਦੁੱਖ ਮਹਿਸੂਸ ਹੁੰਦਾ ਹੈ ਕਿ ਬੱਚੇ ਜਿਨ੍ਹਾਂ ਨੇ ਸਾਡਾ ਕੱਲ੍ਹ ਦਾ ਭਵਿੱਖ ਬਣਨਾ ਹੈ, ਤਾਂ ਉਹ ਨੌਜਵਾਨ ਗਲਤ ਰਾਹ ਦੇ ਉੱਪਰ ਚੱਲਦੇ ਹੋਏ ਇੱਕ ਆਪਦੀ ਜ਼ਿੰਦਗੀ ਨੂੰ ਹੀ ਨਹੀਂ, ਸਮਾਜ ਨੂੰ, ਆਪਦੀ ਫੈਮਿਲੀ ਨੂੰ ਪੂਰੀ ਨੂੰ ਖਰਾਬ ਕਰ ਦਿੰਦੇ ਨੇ। ਇੱਕ ਤੰਬਾਕੂ ਤੋਂ ਸ਼ੁਰੂ ਹੋਇਆ, ਛੋਟੇ ਜਿਹੀ ਇੱਕ ਤੰਬਾਕੂ, ਸਿਗਰਟ, ਈ ਸਿਗਰਟ ਤੋਂ ਸ਼ੁਰੂ ਹੋਇਆ ਨਸ਼ਾ ਉਹਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਲੈ ਜਾਂਦਾ ਹੈ, ਜਿਹਦੇ ਨਾਲ ਸਿਰਫ ਉਹ ਬੱਚਾ ਜਾਂ ਉਹ ਮਨੁੱਖ ਹੀ ਨਹੀਂ ਪ੍ਰਭਾਵਿਤ ਹੁੰਦਾ, ਪੂਰੀ ਫੈਮਿਲੀ ਤਬਾਹ ਹੋ ਜਾਂਦੀ ਹੈ ਤੇ ਫੈਮਿਲੀ ਦੇ ਤਬਾਹ ਹੋਣ ਦੇ ਨਾਲ ਪੂਰਾ ਸਮਾਜ ਤਬਾਹ ਹੋ ਜਾਂਦਾ ਹੈ। ਸੋ ਇਸ ਲਈ ਅੱਜ ਸਾਨੂੰ ਸਭ ਨੂੰ ਜਾਗਰੂਕ ਹੋਣ ਦੀ, ਇਕੱਠੇ ਹੋਣ ਦੀ ਲੋੜ ਹੈ ਕਿ ਅਸੀਂ ਉਹ ਸਿਰਫ ਖਬਰਾਂ ਜਾਂ ਇੱਕ ਐਵੇਂ ਦੀ ਉਪਰਾਲੇ ਨਾ ਹੋਣ ਕਿ ਸਿਰਫ ਦਿਖਾਵੇ ਦੇ ਹੋਣ, ਅੰਦਰੋਂ ਬੜੇ ਸੁਚੱਜੇ ਰੂਪ ਦੇ ਨਾਲ ਜਿਹੜੇ ਹੈ ਉਪਰਾਲੇ ਹੋਣੇ ਚਾਹੀਦੇ ਨੇ। ਸਾਡੀ ਪੂਰੀ ਟੀਮ ਇਸ ਦੇ ਲਈ ਬੜਾ ਚੰਗਾ ਕੰਮ ਕਰ ਰਹੀ ਹੈ। ਰੇਖੀ ਜੀ ਸਾਡੇ ਲੀਡਰ ਨੇ, ਉਹਨਾਂ ਦੀ ਰਹਿਨੁਮਾਈ ਦੇ ਅੰਦਰ ਬਹੁਤ ਸਾਰੇ ਜਿਹੜੇ ਸਾਡੇ ਮੈਂਬਰਸ ਇੱਥੇ ਸਾਡੇ ਨਾਲ ਜੁੜੇ ਹੋਏ ਨੇ, ਸਭੀ ਦਿਲੋਂ ਤਹੀਆ ਕਰਦੇ ਨੇ ਤੇ ਐਫਰਟ ਕਰਦੇ ਨੇ ਕਿ ਸਾਡੇ ਨੌਜਵਾਨ ਹੈ ਨਸ਼ਿਆਂ ਤੋਂ ਦੂਰ ਰਹਿ ਸਕਣ। ਧੰਨਵਾਦ।
ਇਹ ਤਾਂ ਸਾਡੇ ਨਾਲ ਸਹਾਰਾ ਫਾਊਂਡੇਸ਼ਨ ਦੇ ਮੈਂਬਰ, ਜਿਨ੍ਹਾਂ ਨੇ ਦੱਸਿਆ ਕਿ ਜਦੋਂ ਅੱਜ ਦੇ ਨੌਜਵਾਨਾਂ ਦੇ ਜਿਹੜੇ ਛੋਟੇ ਛੋਟੇ ਬੱਚੇ ਹਨ, ਤੁਸੀਂ ਦੇਖ ਸਕਦੇ ਹੋ ਗਰਾਊਂਡ ਦੇ ਵਿੱਚ ਪ੍ਰੈਕਟਿਸ ਲਗਾ ਰਹੇ ਆ। ਇਹਨਾਂ ਦਾ ਆਖਣਾ ਹੈ ਕਿ ਜਿਹੜਾ ਸਾਡਾ ਮਨ ਬੜਾ ਖੁਸ਼ ਹੋ ਰਿਹਾ ਇਹਨਾਂ ਨੂੰ ਵੇਖ ਕੇ। ਨਾਲ ਹੀ ਇਹਨਾਂ ਦੇ ਵੱਲੋਂ ਆਖਿਆ ਗਿਆ ਕਿ ਜਿਹੜੀ ਫਾਊਂਡੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਫਾਊਂਡੇਸ਼ਨ ਵੱਲੋਂ ਵੀ ਨਸ਼ਾ ਛਡਾਉਣ ਦੇ ਲਈ ਨਵੇਂ-ਨਵੇਂ ਉਪਰਾਲੇ ਕੀਤੇ ਜਾਂਦੇ ਨੇ। ਸਾਡੇ ਨਾਲ ਹੋਰ ਵੀਰ ਵੀ ਮੌਜੂਦ ਹੈ। ਕੀ ਨਾਮ ਹੈ?
ਸਮਿੰਦਰ ਸਿੰਘ।
ਸੁਰਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਬੜਾ ਬੱਚਿਆਂ 'ਚ ਉਤਸ਼ਾਹ ਪਾਇਆ ਜਾ ਰਿਹਾ, ਮੀਂਹ ਵੀ ਪੈ ਰਿਹਾ, ਤੁਹਾਡੀ ਫਾਊਂਡੇਸ਼ਨ ਵੀ ਉਰੇ ਆਈ ਹੈ ਤੇ ਜਿਹੜਾ ਫੌਜਾ ਸਿੰਘ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ?
ਦੇਖੋ ਜੀ, as a director Sahara Foundation ਜੇ ਮੈਂ ਗੱਲ ਕਰਾਂ, ਇੱਕ ਬਹੁਤ ਹੀ ਪਹਿਲੀ ਗੱਲ ਤਾਂ ਬਹੁਤ ਮਾਣ ਵਾਲੀ ਗੱਲ ਹੈ ਜਿਹੜੇ ਸਰਦਾਰ ਫੌਜਾ ਸਿੰਘ ਜੀ ਨੇ, ਸਾਨੂੰ ਉਹਨਾਂ 'ਤੇ ਬਹੁਤ ਮਾਣ ਹੈ, ਉਹਨਾਂ ਦੇ ਜੀਵਨ 'ਤੇ, ਜਿੱਦਾਂ ਉਹਨਾਂ ਨੇ ਜੀਵਨ ਜੀਆ ਹੈਗਾ। ਤਾਂ ਜੇ ਆਪਾਂ ਗੱਲ ਕਰੀਏ, 84 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣਾ ਇਹ ਕੈਰੀਅਰ ਸ਼ੁਰੂ ਕੀਤਾ ਤੇ ਹੁਣ 114 ਸਾਲ ਦੇ ਵਿੱਚ ਉਹ ਅਕਾਲ ਚਲਾਣਾ ਕਰਕੇ ਗਏ ਨੇ। ਤੇ ਐਂਡ ਮੂਮੈਂਟ ਤੇ ਵੀ ਜੇ ਆਪਾਂ ਦੇਖਾਂਗੇ ਤਾਂ ਉਹ ਇੱਕ ਮਤਲਬ ਸੈਰ ਕਰਦੇ ਹੋਏ ਇਸ ਦੁਨੀਆ ਦੇ ਵਿੱਚੋਂ ਉਹ ਅਲਵਿਦਾ ਹੋਏ ਨੇ ਤੇ ਇੱਕ ਮਿਸਾਲ ਕਾਇਮ ਕਰਕੇ ਗਏ ਨੇ ਦੁਨੀਆ ਦੇ ਵਿੱਚ ਵੀ ਮਤਲਬ ਕਿਸ ਤਰ੍ਹਾਂ ਮਤਲਬ ਇੱਕ ਇੰਨੇ ਮਤਲਬ ਬਜ਼ੁਰਗ ਬੰਦਾ ਵੀ ਕਿਸ ਮੁਕਾਮ ਤੇ ਪਹੁੰਚ ਸਕਦਾ ਹੈ। ਉਹਨਾਂ ਨੇ ਤਿੰਨ ਵਾਰ ਤਾਂ ਮੈਰਾਥਨ ਦੇ ਵਿੱਚ ਜਿਹੜਾ ਭਾਗ ਲਿਆ, ਤਿੰਨ ਵਾਰੀ ਓਲੰਪਿਕ ਦੇ ਵਿੱਚ ਉਹਨਾਂ ਨੇ ਭਾਗ ਲਿਆ। ਸੋ ਬੱਚਿਆਂ ਨੂੰ ਆਪਾਂ ਇਹੀ ਕਹਿਣਾ ਚਾਹਾਂਗੇ ਕਿ ਮਤਲਬ ਜਿਹੜੇ ਅਜੋਕੇ ਯੁੱਗ ਦੇ ਵਿੱਚ ਤੁਸੀਂ ਨਸ਼ਿਆਂ ਤੋਂ ਦੂਰ ਹੋ ਕੇ ਵੱਧ ਤੋਂ ਵੱਧ ਜਿਹੜਾ ਹੈਗਾ ਐਕਸਰਸਾਈਜ਼ ਕਰੋ। ਤੁਸੀਂ ਉਹਨਾਂ ਦੇ ਇੱਕ ਜੀਵਨ ਨੂੰ ਉਦੇਸ਼ ਮੰਨਦੇ ਹੋਏ, ਉਦੇਸ਼ ਲੈ ਕੇ ਵੀ ਆਪਣੇ ਜੀਵਨ ਨੂੰ ਉਸ ਤਰ੍ਹਾਂ ਉੱਚਾ ਸੁੱਚਾ ਕਰਕੇ ਤੁਸੀਂ ਵੀ ਇੱਕ ਬਹੁਤ ਬੁਲੰਦ ਉਚਾਈਆਂ ਤੇ ਪਹੁੰਚੋ।
ਹੋਰ ਵੀ ਬੱਚੇ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਦੇਖ ਸਕਦੇ ਹੋ, ਪਹਿਲਾਂ ਤੁਹਾਨੂੰ ਇੱਕ ਵਾਰ ਅਸੀਂ ਸੰਗਰੂਰ ਗਰਾਊਂਡ ਦੀਆਂ ਤਸਵੀਰਾਂ ਵਿਖਾਉਂਦੇ ਹਾਂ। ਦੇਖ ਸਕਦੇ ਹੋ ਛੋਟੇ ਛੋਟੇ ਬੱਚਿਆਂ ਦੇ ਵਿੱਚ ਪੂਰਾ ਹੌਸਲਾ ਹੈ। ਕੋਚ ਸਾਹਿਬ ਨੇ ਜਿਹੜੇ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ। ਸਾਡੇ ਨਾਲ ਕੁਝ ਹੋਰ ਵੀਰ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਵੀਰੇ?
ਪਵਨ ਨਾਮ ਹੈ ਜੀ ਮੇਰਾ ਜੀ।
ਪਵਨ ਜੀ, ਕਿਹੜੀ ਗੇਮ ਕਰਦੇ?
ਮੈਂ ਐਥਲੈਟਿਕਸ ਦਾ ਜੀ।
Very good. ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਬਾਬਾ ਬੋਹੜ ਕਿਹਾ ਜਾਂਦਾ ਸੀ ਫੌਜਾ ਸਿੰਘ ਜੀ ਨੂੰ, ਅੱਜ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਏ?
ਤੇ ਅੱਜ ਜੋ ਸ਼ਰਧਾਂਜਲੀ ਦਿੱਤੀ ਗਈ ਆ, ਸਭ ਤੋਂ ਵੱਡੀ ਗੱਲ ਕਿ ਇਹ ਨੌਜਵਾਨ ਯੂਥ ਨੂੰ ਸਭ ਤੋਂ ਵੱਡੀ ਦੇਣ ਹੈ ਇਹਨਾਂ ਦੀ ਕਿ ਪ੍ਰੇਰਨਾਦਾਇਕ ਨੇ ਇਹਨਾਂ ਦੇ ਜੋ 114 ਸਾਲ ਉਮਰ ਸੀ ਇਹਨਾਂ ਦੀ, ਜੋ ਕਿ ਸਾਨੂੰ ਅੱਜ ਸ਼ਰਧਾਂਜਲੀ ਦਿੱਤੀ ਆ। ਤੇ ਇਹਨਾਂ ਦੇ ਯੂਥ ਨੂੰ ਸੰਦੇਸ਼ ਦਿੱਤਾ ਜਾਂਦਾ ਕਿ ਇਹ ਐਥਲੈਟਿਕਸ ਦੇ ਵਿੱਚ ਵੱਡੇ ਲੈਵਲ ਤੇ ਆਪਣਾ ਪ੍ਰਦਰਸ਼ਨ ਕਰਿਆ ਤੇ ਬਸ ਆਹੀ ਦੋ ਸ਼ਬਦ।
ਦੇਖ ਸਕਦੇ ਹੋ, ਗਰਾਊਂਡ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਸਟੇਡੀਅਮ ਦੇ, ਜਿੱਥੇ ਕਿ ਬੱਚਿਆਂ ਵੱਲੋਂ ਅਤੇ ਸਹਾਰਾ ਫਾਊਂਡੇਸ਼ਨ ਵੱਲੋਂ ਵੀ ਅੱਜ ਇੱਥੇ ਜਿਹੜੇ ਫੌਜਾ ਸਿੰਘ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ। ਨਾਲ ਹੀ ਜਦੋਂ ਬੱਚਿਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦਾ ਆਖਣਾ ਸੀਗਾ ਕਿ ਜਿਹੜਾ ਅਸੀਂ ਉਹਨਾਂ ਦੇ ਲਕਸ਼ੇ ਕਦਮ ਤੇ ਚੱਲਾਂਗੇ, ਜਿਹੜਾ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਸਾਡੇ ਲਈ ਨਵੀਆਂ-ਨਵੀਆਂ ਮਿਸਾਲਾਂ ਪੈਦਾ ਕੀਤੀਆਂ ਨੇ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।